ਇਹ ਰਾਮ ਮੰਦਿਰ ਦੀ ਉਡੀਕ ਕਰਦੇ ਕਰਦੇ ਵੀ ਕਿੰਨੀਆਂ ਪੀੜ੍ਹੀਆਂ, 500 ਸਾਲ ਦਾ ਤਕਰੀਬਨ ਅਰਸਾ ਲੱਗ ਗਿਆ। ਜੇ ਆਪਾਂ ਤ੍ਰੇਤਾ ਯੁੱਗ ਦੀ ਗੱਲ ਕਰੀਏ ਤਾਂ ਰਾਮ ਭਗਵਾਨ ਨੇ ਸਿਰਫ 14 ਸਾਲ ਦਾ ਬਨਵਾਸ ਕੱਟਿਆ ਸੀ ਤੇ ਆਹ ਕਲਯੁੱਗ 'ਚ ਤਕਰੀਬਨ ਤਕਰੀਬਨ 500 ਸਾਲ ਤੰਬੂ 'ਚ ਰਹਿ ਕੇ ਬਨਵਾਸ ਕੱਟਿਆ ਤੇ ਉਹ ਬਨਵਾਸ 22 ਤਰੀਕ ਨੂੰ ਪੂਰਨ ਹੋਣ ਜਾ ਰਿਹਾ ਤੇ ਰਾਮ ਲੱਲਾ ਆਪਣੇ ਮਹਿਲ 'ਚ ਵਿਰਾਜਣ ਜਾ ਰਹੇ ਨੇ। ਕਈ ਜਥੇਬੰਦੀਆਂ ਐਸੀਆਂ ਨੇ ਜਿਹੜੀਆਂ ਇੱਥੋਂ ਲੰਗਰ ਲੈ ਕੇ, ਲੰਗਰ ਦਾ ਰਾਸ਼ਨ ਲੈ ਕੇ ਇੱਥੋਂ ਤੁਰ ਚੁੱਕੀਆਂ ਤੇ 22 ਤਰੀਕ ਨੂੰ ਇਨੈਗਰੇਸ਼ਨ ਵਾਲੇ ਦਿਨ ਉੱਥੇ ਲੰਗਰ ਲਗਾਉਣਗੇ। ਮੈਂ ਸਮਝਦਾ ਇੱਕ ਇਹ ਰਿਸ਼ਤੇ ਦੀ ਜਿਹੜੀ ਮਜ਼ਬੂਤੀ ਹੈ ਉਹ ਜ਼ਿਆਦਾ ਵੱਧਦੀ ਹੈ। ਦੇਖੋ, ਜਿਹੜੀ ਚੀਜ਼ ਪ੍ਰਸਿੱਧ ਹੁੰਦੀ ਹੈ ਨਾ, ਕੰਟਰੋਵਰਸੀ ਉਹਦੇ ਨਾਲ ਚੱਲਦੀ ਹੈ, ਪੈਰਲਲ ਚੱਲਦੀ ਹੈ। ਤਾਂ ਮੈਂ ਸਮਝਦਾ ਰਾਮ ਮੰਦਿਰ ਤੋਂ ਵੱਡੀ ਖੁਸ਼ੀ ਅੱਜ ਕੋਈ ਨਹੀਂ। ਇੱਕ ਛੋਟੀ ਦੀਵਾਲੀ ਦੇ ਤੌਰ 'ਤੇ ਮਨਾਇਆ ਜਾ ਰਿਹਾ 22 ਤਰੀਕ ਨੂੰ ਤੇ ਲੋਕ ਦੀਪਮਾਲਾ ਕਰਦੇ ਆ, ਇੱਕ ਤਿਉਹਾਰ ਦੇ ਰੂਪ 'ਚ ਮਨਾਇਆ ਜਾ ਰਿਹਾ ਤੇ ਕੰਟਰੋਵਰਸੀ ਮਾੜੀ ਮੋਟੀ ਨਾਲ ਚੱਲੇਗੀ।
Prime uday ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਸ਼ਾਲ ਸ਼ਾਰਦਾ। ਜਿਸ ਤਰ੍ਹਾਂ ਕਿ ਰਾਮ ਮੰਦਿਰ ਦਾ ਨਿਰਮਾਣ ਆ ਜਿਹੜਾ ਪੂਰਾ ਹੋ ਚੁੱਕਿਆ, ਉਸ ਦਾ ਉਦਘਾਟਨ ਦੀ ਤਾਰੀਖ ਹੈ ਜਿਹੜੀ 22 ਰੱਖੀ ਗਈ ਹੈ। ਦੇਸ਼ ਦੇ ਵਿੱਚ ਜਿੱਥੇ ਜਿੱਥੇ ਵੀ ਹਿੰਦੂ ਵਸਦਾ ਹੈ ਜਾਂ ਇਹ ਕਹਿ ਲਈਏ ਕਿ ਹਿੰਦੂ ਜਗਤ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਹੈ, ਕਿਉਂਕਿ ਅਜਿਹਾ ਮੌਕਾ ਜਿਹੜਾ ਪਹਿਲੀ ਵਾਰ ਹੋ ਰਿਹਾ ਕਿ ਸਾਲ ਦੇ ਵਿੱਚ ਦੂਸਰੀ ਦੀਵਾਲੀ ਹੈ ਜਿਹੜੀ ਇੱਕ ਤਰ੍ਹਾਂ ਦੀ ਹਿੰਦੂ ਜਗਤ ਦੇ ਵਿੱਚ ਮਨਾਈ ਜਾ ਰਹੀ ਹੈ। 22 ਤਰੀਕ ਨੂੰ ਰਾਮ ਮੰਦਿਰ ਦਾ ਉਦਘਾਟਨ ਜਿਹੜਾ ਕੀਤਾ ਜਾ ਰਿਹਾ, ਉਸ ਨੂੰ ਲੈ ਕੇ ਸ਼ਹਿਰ ਦੇ ਵਿੱਚ ਜਗ੍ਹਾ ਜਗ੍ਹਾ ਜਿਹੜੀ ਹੈਗੀਆਂ ਨੇ ਸ਼ੋਭਾ ਯਾਤਰਾ ਕੱਢੀਆਂ ਜਾ ਰਹੀਆਂ ਨੇ। ਤਾਂ ਉਸ ਸੰਬੰਧ ਦੇ ਵਿੱਚ bjp ਆਗੂ ਅਮਨ ਸੈਣੀ ਸਾਡੇ ਨਾਲ ਮੌਜੂਦ ਨੇ, ਜੋ ਕਿ ਸ਼ੋਭਾ ਯਾਤਰਾ ਕੱਢਣ ਜਾ ਰਹੇ ਨੇ। ਅਮਨ ਜੀ, ਇਹ ਸ਼ੋਭਾ ਯਾਤਰਾ, ਪਹਿਲਾਂ ਤਾਂ ਇਹ ਦੱਸੋ ਕਿ ਰਾਮ ਮੰਦਿਰ ਦੀ ਸ਼ੁਰੂਆਤ ਹੋਈ, 500 ਸਾਲਾਂ ਦਾ ਇੰਤਜ਼ਾਰ ਆ ਜਿਹੜਾ ਖਤਮ ਹੋਇਆ ਉਸ ਤੋਂ ਬਾਅਦ ਅੱਜ 22 ਤਰੀਕ ਨੂੰ ਉਸ ਦਾ ਉਦਘਾਟਨ ਜਿਹੜਾ ਰੱਖਿਆ ਗਿਆ, ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਸਮਝਦਾ ਵੀ ਸਾਡੀ ਜਿਹੜੀ ਪੀੜ੍ਹੀ ਹੈ ਬੜੀ ਕਰਮਾਂ ਵਾਲੀ ਹੈ ਤੇ ਜਿਹਨੂੰ ਰਾਮ ਮੰਦਿਰ ਇਨੈਗੋਰੇਸ਼ਨ ਦੇਖਣ ਦਾ ਮੌਕਾ ਮਿਲਿਆ, ਕਿਉਂਕਿ ਦੇਖੀਏ ਵੀ ਕਿੰਨੀਆਂ ਪੀੜ੍ਹੀਆਂ ਖਤਮ ਹੋ ਗਈਆਂ ਇਹ ਰਾਮ ਮੰਦਿਰ ਦੀ ਉਡੀਕ ਕਰਦੇ ਕਰਦੇ ਵੀ ਕਿੰਨੀਆਂ ਪੀੜ੍ਹੀਆਂ, 500 ਸਾਲ ਦਾ ਤਕਰੀਬਨ ਅਰਸਾ ਲੱਗ ਗਿਆ। ਜੇ ਆਪਾਂ ਤ੍ਰੇਤਾ ਯੁੱਗ ਦੀ ਗੱਲ ਕਰੀਏ ਤਾਂ ਰਾਮ ਭਗਵਾਨ ਨੇ ਸਿਰਫ 14 ਸਾਲ ਦਾ ਬਨਵਾਸ ਕੱਟਿਆ ਸੀ ਤੇ ਆਹ ਕਲਯੁੱਗ 'ਚ ਤਕਰੀਬਨ ਤਕਰੀਬਨ 500 ਸਾਲ ਤੰਬੂ 'ਚ ਰਹਿ ਕੇ ਬਨਵਾਸ ਕੱਟਿਆ ਤੇ ਉਹ ਬਨਵਾਸ 22 ਤਰੀਕ ਨੂੰ ਪੂਰਨ ਹੋਣ ਜਾ ਰਿਹਾ ਤੇ ਰਾਮ ਲੱਲਾ ਆਪਣੇ ਮਹਿਲ 'ਚ ਵਿਰਾਜਣ ਜਾ ਰਹੇ ਨੇ।
ਅਮਨ ਜੀ, ਇਹ ਵੀ ਕਿਹਾ ਜਾ ਰਿਹਾ ਕਿ ਚਾਰੋਂ ਪੀਠਾਂ ਦੇ ਜਿਹੜੇ ਸ਼ੰਕਰਾਚਾਰਿਆ ਨੇ ਉਹਨਾਂ ਨੇ ਆਉਣ ਤੋਂ ਮਨਾ ਕਰ ਦਿੱਤਾ। ਉਹਨਾਂ ਦਾ ਇਹ ਕਹਿਣਾ ਇੱਕ ਤਾਂ ਟਾਈਮ ਗਲਤ ਹੈ ਕਿ ਸ਼ੁਭ ਟਾਈਮ ਆ ਜਿਹੜਾ ਉਹ ਸਿਰਫ 5 ਤੋਂ 7 ਮਿੰਟ ਦਾ ਹੈ, ਤੇ ਦੂਸਰਾ ਮੰਦਿਰ ਜਿਹੜਾ ਅਨਕੰਪਲੀਟ ਹੈ ਵੀ ਕੰਪਲੀਟ ਹਜੇ ਹੋਇਆ ਨਹੀਂ ਤੇ ਉਦਘਾਟਨ ਪਹਿਲਾਂ ਹੀ ਰੱਖ ਦਿੱਤਾ ਗਿਆ। ਉਸ ਦੇ ਸੰਬੰਧ ਦੇ ਵਿੱਚ ਉਹਨਾਂ ਨੇ ਜਿਹੜਾ ਆਉਣ ਤੋਂ ਮਨਾ ਕੀਤਾ ਹੈ, ਉਹਨਾਂ ਦੀ ਨਾਰਾਜ਼ਗੀ ਕਿਵੇਂ ਦੇਖਦੇ?
ਦੇਖੋ, ਮੰਦਿਰ ਦੀ ਜਿਹੜੀ ਬਿਲਡਿੰਗ ਹੈ ਇਹ ਤਾਂ ਜਿੰਨੀ ਦੇਰ ਮਰਜ਼ੀ ਇਹਨੂੰ ਕੰਸਟਰਕਸ਼ਨ ਕਰ ਸਕਦੇ ਹਾਂ, ਤੇ ਪਰ ਫਾਇਦਾ ਜਿੱਥੇ ਅਸੀਂ ਪ੍ਰਾਣ ਪ੍ਰਤਿਸ਼ਠਾ ਕਰਨੀ ਆ ਸ਼੍ਰੀ ਰਾਮ ਲੱਲਾ ਜੀ ਦੀ, ਜਿਹੜਾ ਉਹ ਗਰਭ ਗ੍ਰਹਿ ਆ ਉਹ ਤਾਂ ਕੰਪਲੀਟ ਹੋ ਚੁੱਕਿਆ। ਤੇ ਦੂਜੀ ਗੱਲ, ਸਾਰਾ ਹਿੰਦੁਸਤਾਨ 'ਚ ਅੱਜ ਪੂਰੀ ਚਰਚਾ ਹੈ ਤੇ ਠਾਠਾਂ ਮਾਰਦਾ ਇਕੱਠ ਉੱਥੇ ਪਹੁੰਚ ਰਿਹਾ। ਮੇਰਾ ਖਿਆਲ ਉੱਥੇ ਸਫਾਈ ਅਭਿਆਨ ਵੀ ਸ਼ੁਰੂ ਕਰਤਾ ਹੈ ਤੇ ਵੱਖ-ਵੱਖ ਨਦੀਆਂ ਤੋਂ ਪਾਣੀ ਲੈ ਕੇ ਜਾਂ ਰਾਮ ਭਗਵਾਨ ਦੇ ਹੋਰ ਅਭਿਸ਼ੇਕ ਹੋ ਰਹੇ ਨੇ ਜਾਂ ਹਵਨ ਹੋ ਰਹੇ ਨੇ। ਮੈਂ ਕਹਿੰਦਾ ਸਾਰਾ ਪ੍ਰੋਪਰ ਟਾਈਮ ਕੱਢ ਕੇ ਜੋ 7 ਮਿੰਟ ਦਾ ਟਾਈਮ ਕੱਢਿਆ, ਉਹ ਵਿਦਵਾਨਾਂ ਨੇ ਕੱਢਿਆ, ਕੋਈ ਮੋਦੀ ਜੀ ਨੇ ਤਾਂ ਨਹੀਂ ਕੱਢਿਆ, ਉਹ ਵਿਦਵਾਨਾਂ ਨੇ ਕੱਢ ਕੇ ਤੇ ਅਸੀਂ ਉਸ ਹਿਸਾਬ ਨਾਲ ਉਸ ਲੀਹ ਤੇ ਤੁਰ ਰਹੇ ਹਾਂ।
ਅੱਜ ਟ੍ਰੇਨਾਂ ਫ੍ਰੀ ਹੋ ਚੁੱਕੀਆਂ ਅਯੋਧਿਆ ਵਾਸਤੇ, ਬੱਸਾਂ ਫ੍ਰੀ ਲੱਗ ਚੁੱਕੀਆਂ ਨੇ, ਜਾਂ ਰਾਮ ਮੰਦਿਰ ਦਾ ਜਿਸ ਤਰ੍ਹਾਂ ਜਦੋਂ ਰਾਮ ਮੰਦਿਰ ਬਣ ਰਿਹਾ ਸੀਗਾ ਉਸ ਦੇ ਵਿੱਚ ਵੱਡੇ ਵੱਡੇ ਇੰਡਸਟਰੀਅਲਿਸਟ ਨੇ, ਬਿਜ਼ਨਸ ਟਾਈਕੂਨ ਨੇ, ਉਹਨਾਂ ਨੇ ਵੀ ਆਪਣਾ ਯੋਗਦਾਨ ਆ ਜਿਹੜਾ ਉਸ ਦੇ ਵਿੱਚ ਪਾਇਆ। 350 ਪਲੱਸ ਕਿਲੋ ਜਿਹੜਾ ਸੋਨਾ ਆ ਅੰਬਾਨੀ ਦੀ ਤਰਫ ਤੋਂ ਆਇਆ। ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਕਿ ਅੱਜ ਵੱਡੇ ਵੱਡੇ ਬਿਜ਼ਨਸਮੈਨ ਵੀ ਉਸ ਦੇ ਵਿੱਚ ਆਪਣਾ ਜਿਹੜਾ ਹਿੱਸਾ ਬੜੀ ਸ਼ਰਧਾ ਦੇ ਨਾਲ ਜਿਹੜਾ ਵੱਡਾ ਹਿੱਸਾ ਜਿਹੜਾ ਹੈਗਾ ਉਹਦੀ ਬਣਤਰ ਦੇ ਵਿੱਚ ਜਿਹੜਾ ਪਾ ਰਹੇ?
ਦੇਖੋ, ਜੇ ਚਾਹੇ ਬਿਜ਼ਨਸਮੈਨ ਹੈ, ਕੋਈ ਛੋਟਾ ਹੈ, ਕੋਈ ਬੜਾ ਹੈ, ਕੋਈ ਸਨਾਤਨੀ ਹੈ, ਚਾਹੇ ਕੋਈ ਸਰਦਾਰ ਹੈ, ਅਸੀਂ ਸਾਰੇ ਇੱਕ ਜਿਵੇਂ ਨਹੁੰ ਮਾਸ ਦਾ ਰਿਸ਼ਤਾ ਤੇ ਰਾਮ ਭਗਵਾਨ ਦਾ ਜ਼ਿਕਰ ਗੁਰਬਾਣੀ 'ਚ ਬਹੁਤ ਵਾਰੀ ਹੋਇਆ। ਇਹ ਸਿਰਫ ਕੋਈ ਆਪਾਂ ਦੇਖੀਏ ਵੀ ਸਿਰਫ ਹਿੰਦੂ ਧਰਮ ਦੇ ਗ੍ਰੰਥਾਂ 'ਚ ਨਹੀਂ, ਗੁਰਬਾਣੀ 'ਚ ਵੀ ਰਾਮ ਦਾ ਨਾਮ ਆਇਆ। ਤੇ ਅੱਜ ਮੈਂ ਸਮਝਦਾ ਕਈ ਜਥੇਬੰਦੀਆਂ ਐਸੀਆਂ ਨੇ ਜਿਹੜੀਆਂ ਇੱਥੋਂ ਲੰਗਰ ਲੈ ਕੇ, ਲੰਗਰ ਦਾ ਰਾਸ਼ਨ ਲੈ ਕੇ ਇੱਥੋਂ ਤੁਰ ਚੁੱਕੀਆਂ ਤੇ 22 ਤਰੀਕ ਨੂੰ ਇਨੈਗਰੇਸ਼ਨ ਵਾਲੇ ਦਿਨ ਉੱਥੇ ਲੰਗਰ ਲਗਾਉਣਗੇ। ਮੈਂ ਸਮਝਦਾ ਇੱਕ ਇਹ ਰਿਸ਼ਤੇ ਦੀ ਜਿਹੜੀ ਮਜ਼ਬੂਤੀ ਹੈ ਉਹ ਜ਼ਿਆਦਾ ਵੱਧਦੀ ਹੈ।
ਇੱਕ ਪਾਸੇ ਵਿਰੋਧੀ ਧਿਰ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਰਾਮ ਮੰਦਿਰ ਦਾ ਉਦਘਾਟਨ ਆ ਜਿਹੜਾ ਠੀਕ ਇਲੈਕਸ਼ਨਾਂ ਤੋਂ ਪਹਿਲੋਂ ਹੀ ਕਿਉਂ, ਕੀ ਇਹ ਵੋਟਰਾਂ ਨੂੰ ਲੁਭਾਉਣ ਦੀ ਜਿਹੜੀ ਹੈਗੀ ਆ ਇੱਕ ਚਾਲ ਚੱਲੀ ਜਾ ਰਹੀ ਹੈ? ਤੇ ਜੇ ਹਿੰਦੂ ਜਗਤ ਦੀ ਗੱਲ ਕਰੀਏ ਤਾਂ ਹਿੰਦੂ ਜਗਤ ਦੇ ਵਿੱਚ ਤਾਂ ਖੁਸ਼ੀ ਦੀ ਲਹਿਰ ਹੀ ਬਹੁਤ ਵੱਡੀ ਹੈਗੀ ਹੈ ਕਿ ਸਾਡੇ 500 ਸਾਲਾਂ ਦਾ ਜਿਹੜਾ ਹੈਗੀ ਤਪੱਸਿਆ ਹੈਗੀ ਉਹ ਅੱਜ ਸਫਲ ਹੋਣ ਜਾ ਰਹੀ।
ਦੇਖੋ, ਜੇ ਇਹਨੂੰ ਪੋਜ਼ੀਟਿਵ ਵੇ ਨਾਲ ਦੇਖੀਏ ਤਾਂ ਕਈ ਪੀੜ੍ਹੀਆਂ ਮੁੱਕ ਗਈਆਂ ਤੇ ਉਹਨਾਂ ਨੂੰ ਰਾਮ ਮੰਦਿਰ ਦੇ ਦਰਸ਼ਨ ਨਹੀਂ ਹੋਏ। ਰਾਮ ਲੱਲਾ ਜੀ ਇੱਕ ਤੰਬੂ 'ਚ ਬੈਠੇ ਸੀ ਤੇ ਅੱਜ ਉਹ ਪੂਰੀ ਤਪੱਸਿਆ ਪੂਰਨ ਹੋ ਰਹੀ ਹੈ ਤੇ 22 ਤਰੀਕ ਨੂੰ ਜੇ ਉਹਦਾ ਉਦਘਾਟਨ ਹੋਣ ਜਾ ਰਿਹਾ, 70 ਸਾਲਾਂ 'ਚ ਪਹਿਲਾਂ ਨਹੀਂ ਹੋਇਆ। ਬਾਕੀ ਪਾਰਟੀਆਂ ਜੇ congress ਦਾ ਰਾਜ ਰਿਹਾ ਤੇ ਕਿੰਨੇ ਸਾਲ ਅੱਧਾ ਰਾਜ congress ਨੇ ਕੀਤਾ 70 ਸਾਲਾਂ 'ਚੋਂ 35 ਸਾਲ ਜਾਂ 40 ਸਾਲ, ਉਦੋਂ ਇਹ ਕਰਾ ਦਿੰਦੇ। ਇਹ ਸਿਰਫ ਇੱਕ ਇਹ ਆ ਵੀ ਜਿਹੜੀ ਵੇਵ ਬਣਦੀ ਹੈ ਵੀ ਮੋਦੀ ਜੀ ਨੇ ਇਹ ਕੰਮ ਕਰਾਤਾ, ਉਹ ਵੇਵ ਤੋੜਨ ਦੀ ਕੋਸ਼ਿਸ਼ ਕਰ ਰਹੇ ਆ ਤੇ ਉਹ ਵੇਵ ਨਹੀਂ ਟੁੱਟਣੀ। ਸਨਾਤਨੀਆਂ ਨੂੰ ਚਾਹੇ ਉਹ ਸਿੱਖ ਜਥੇਬੰਦੀਆਂ ਨੂੰ ਇਹ ਪਤਾ ਵੀ ਮੋਦੀ ਜੀ ਨੇ ਬਹੁਤ ਲੰਬੀ ਲੜਾਈ ਲੜੀ ਹੈ ਤੇ ਜਿੱਤ ਕੇ ਆਏ ਨੇ।
ਪਰ ਚਾਰੋਂ ਪੀਠਾਂ ਦੇ ਸ਼ੰਕਰਾਚਾਰਿਆਂ ਦੇ ਇਸ ਤਰ੍ਹਾਂ ਦੇ ਬਿਆਨ ਆਉਣੇ ਤੇ ਕੀ ਸਮਝਦੇ ਹੋ ਕਿ ਉਹਨਾਂ ਨੇ ਕਿਸ ਪਰਿਸਥਿਤੀ 'ਚ ਰਹਿ ਕੇ ਇਸ ਤਰ੍ਹਾਂ ਦੇ ਬਿਆਨਬਾਜ਼ੀ ਜਿਹੜੀ ਕੀਤੀ?
ਇਹਦੇ ਤੇ ਮੈਂ ਕੋਈ ਟਿੱਪਣੀ ਨਹੀਂ ਕਰ ਸਕਦਾ ਕਿਉਂਕਿ ਇਹ ਉਹਨਾਂ ਦਾ ਸੋਚਣੀ ਹੈ ਵੀ ਇਹ ਕਿਸ ਲੈਵਲ ਤੇ ਸੋਚ ਰਹੇ ਆ। ਪਰ ਇਹ ਜੇ ਦੇਖਿਆ ਜਾਵੇ ਪੂਰੇ ਹਿੰਦੁਸਤਾਨ ਜੇ ਲਾ ਲਈਏ ਵੀ ਪਹਿਲਾਂ ਬਹੁਤ ਵਿਦਵਾਨਾਂ ਨਾਲ ਇਹ ਸਲਾਹ ਲੈ ਕੇ ਟਾਈਮ ਕੱਢਿਆ ਗਿਆ, ਤਾਂ ਮੈਂ ਨਹੀਂ ਸਮਝਦਾ ਇਹਦੇ 'ਚ ਕੋਈ ਨੁਕਸਾਨ ਹੈ।
ਕਿਉਂਕਿ ਰਾਮ ਮੰਦਿਰ ਬਣਨ ਤੋਂ ਪਹਿਲੋਂ ਵੀ ਕਿੰਨੇ ਸਾਲ ਅਸੀਂ ਦੇਖਿਆ ਹੈ ਕਿ ਸੁਪਰੀਮ ਕੋਰਟ ਦੇ ਵਿੱਚ ਵੀ ਕੇਸ ਚੱਲਦਾ ਰਿਹਾ, ਹਮੇਸ਼ਾ ਕੰਟਰੋਵਰਸੀ ਨਾਲ ਜੁੜੀ ਰਹੀ ਹੈ ਤੇ ਹੁਣ ਉਦਘਾਟਨ ਦਾ ਸਮਾਂ ਆ ਗਿਆ ਤੇ ਅੱਜ ਵੀ ਕੰਟਰੋਵਰਸੀ ਨਾਲ ਜੁੜੀ।
ਦੇਖੋ, ਜਿਹੜੀ ਚੀਜ਼ ਪ੍ਰਸਿੱਧ ਹੁੰਦੀ ਹੈ ਨਾ, ਕੰਟਰੋਵਰਸੀ ਉਹਦੇ ਨਾਲ ਚੱਲਦੀ ਹੈ, ਪੈਰਲਲ ਚੱਲਦੀ ਹੈ। ਤਾਂ ਮੈਂ ਸਮਝਦਾ ਰਾਮ ਮੰਦਿਰ ਤੋਂ ਵੱਡੀ ਖੁਸ਼ੀ ਅੱਜ ਕੋਈ ਨਹੀਂ। ਇੱਕ ਛੋਟੀ ਦੀਵਾਲੀ ਦੇ ਤੌਰ ਤੇ ਮਨਾਇਆ ਜਾ ਰਿਹਾ 22 ਤਰੀਕ ਨੂੰ ਤੇ ਲੋਕ ਦੀਪਮਾਲਾ ਕਰਦੇ ਆ, ਇੱਕ ਤਿਉਹਾਰ ਦੇ ਰੂਪ 'ਚ ਮਨਾਇਆ ਜਾ ਰਿਹਾ ਤੇ ਕੰਟਰੋਵਰਸੀ ਮਾੜੀ ਮੋਟੀ ਨਾਲ ਚੱਲੇਗੀ।
ਕਿਵੇਂ ਦੇਖਦੇ ਹੋ ਕਿ 22 ਤਰੀਕ ਨੂੰ ਜਿਸ ਤਰ੍ਹਾਂ ਹਿੰਦੂ ਜਗਤ ਦੇ ਵਿੱਚ ਕਿਹਾ ਜਾ ਰਿਹਾ ਕਿ ਪਹਿਲੀ ਵਾਰ ਹੋ ਰਿਹਾ ਕਿ ਸਾਲ ਦੇ ਵਿੱਚ ਅਸੀਂ ਦੂਸਰੀ ਦੀਵਾਲੀ ਆ ਜਿਹੜੀ ਮਨਾਉਣ ਜਾ ਰਹੇ ਹਾਂ, ਕੀ ਲੱਗਦਾ ਕਿ ਉਸ ਦਿਨ ਕੀ ਹੋਵੇਗਾ?
ਦੇਖੋ, ਸਾਨੂੰ 22 ਤਰੀਕ ਨੂੰ ਪਹਿਲਾਂ ਤਾਂ ਇੱਕ ਤਿਉਹਾਰ ਦੇ ਰੂਪ 'ਚ ਅਸੀਂ ਮਨਾ ਰਹੇ, ਜਿਹੜੇ ਸਨਾਤਨੀ ਨਹੀਂ, ਹਰੇਕ ਧਰਮ ਦਾ, ਹਰੇਕ ਵਰਗ ਦਾ ਬੰਦਾ ਜਿਹੜਾ ਉਡੀਕ ਕਰਦਾ ਸੀ, ਜਿਨ੍ਹਾਂ ਦੇ ਪੂਰਵਜ ਉਡੀਕ ਕਰਦੇ ਸੀ। ਮੈਂ ਬਹੁਤ ਖੁਸ਼ ਨਸੀਬ ਹਾਂ, ਮੈਂ ਉਸ ਫੈਮਿਲੀ ਨੂੰ ਬਿਲੋਂਗ ਕਰਦਾ ਅਤੇ ਜਦੋਂ 90 ਦੇ ਦਸ਼ਕ 'ਚ ਇਹ ਮਸਜਿਦ ਅਤੇ ਰਾਮ ਮੰਦਿਰ ਦਾ ਰੌਲਾ ਹੋਇਆ ਤਾਂ ਮੇਰੇ ਫਾਦਰ ਅਤੇ ਮੇਰੇ ਚਾਚਾ ਜੀ ਜੇਲ੍ਹ ਕੱਟ ਕੇ ਆਏ ਨੇ, ਚਾਹੇ ਉਹ ਕੋਈ 15 ਦਿਨ ਦੀ, ਕੋਈ 30 ਦਿਨ ਦੀ, ਉਹ ਜੇਲ੍ਹਾਂ ਕੱਟੀਆਂ ਅਤੇ ਮੈਂ ਆਪਣੇ ਆਪ ਨੂੰ ਖੁਸ਼ ਨਸੀਬ ਸਮਝਦਾ।
ਹੁਣ ਇਹ ਦੱਸੋ ਕਿ ਜਿਹੜੀ ਸ਼ੋਭਾ ਯਾਤਰਾ ਤੁਸੀਂ ਕੱਢਣ ਜਾ ਰਹੇ ਹੋ, ਇਹ ਕਿਹੜੇ ਦਿਨ ਕੱਢਣ ਜਾ ਰਹੇ ਹੋ ਤੇ ਇਹਦਾ ਰੂਟ ਜਿਹੜਾ ਕੀ ਹੋਏਗਾ?
ਅਸੀਂ 20 ਤਰੀਕ ਨੂੰ ਸਾਡੇ ਪ੍ਰਧਾਨ ਨਿਖਿਲ ਸ਼ਰਮਾ ਜੀ ਅਤੇ ਸਾਡੇ ਵਾਈਸ ਪ੍ਰਧਾਨ ਨੋਨੀ ਜੀ, ਭਰਤ ਸ਼ਰਮਾ ਜੀ ਅਤੇ ਇਹਨਾਂ ਵੱਲੋਂ ਆਪਣਾ ਹਰਕ੍ਰਿਸ਼ਨ ਸਕੂਲ ਡਾਬੇ ਤੋਂ ਸ਼ੁਰੂ ਹੋ ਕੇ ਅਸੀਂ ਰੂਟ ਬਣਾਇਆ ATI road, Daba road, Daba road ਤੋਂ ਹੁੰਦੇ ਹੋਏ ਕੁਆਲਿਟੀ ਚੌਂਕ ਤੋਂ ਢੰਡ ਪੈਲਸ ਵੱਲ ਨੂੰ, ਵੀ ਤਕਰੀਬਨ ਸਾਡਾ ਜਿਹੜਾ ਏਰੀਆ ਤਕਰੀਬਨ ਸਾਰਾ ਕਵਰ ਹੋ ਜਾਵੇ ਅਤੇ ਉਹ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ।
22 ਤਰੀਕ ਦੇ ਇਸ ਰਾਮ ਮੰਦਿਰ ਦੇ ਉਦਘਾਟਨ ਨੂੰ ਲੈ ਕੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਕੀ ਸੁਨੇਹਾ ਦੇਣਾ ਚਾਹੋਗੇ?
22 ਤਰੀਕ ਸ਼ਾਮ ਨੂੰ ਇੱਕ ਅਪੀਲ ਹੈ ਵੀ ਜਿੱਦਾਂ ਆਪਾਂ ਇੱਕ ਤਿਉਹਾਰ ਦੇ ਰੂਪ 'ਚ ਮਨਾਈਏ ਅਤੇ ਜਗਮਗ ਹੋ ਜਾਵੇ ਇੱਕ ਵਾਰੀ ਰਾਮ ਮੰਦਿਰ ਦੇ, ਕਿਉਂਕਿ ਰਾਮ ਨਾਮ ਦੀ ਜੋਤੀ ਹਰ ਘਰ 'ਚ ਜਗਾਈ ਜਾਵੇ, ਦੀਪਮਾਲਾ ਕੀਤੀ ਜਾਵੇ, ਤਾਂ ਜੋ 22 ਤਰੀਕ ਹੈ ਇੱਕ ਇਤਿਹਾਸ ਦੇ ਰੂਪ 'ਚ ਇਤਿਹਾਸ 'ਚ ਦਰਜ ਹੋ ਜਾਵੇ।
ਹਾਂ, ਸੋ ਤੁਸੀਂ ਸੁਣਿਆ ਸਨ ਅਮਨ ਸੈਣੀ, ਜੋ ਕਿ ਇੱਕ ਸ਼ੋਭਾ ਯਾਤਰਾ ਜਿਹੜੀ ਕੱਢਣ ਜਾ ਰਹੇ ਹੈ ਰਾਮ ਮੰਦਿਰ ਨੂੰ ਲੈ ਕੇ। 500 ਸਾਲਾਂ ਬਾਅਦ ਰਾਮ ਮੰਦਿਰ ਜਿਹੜਾ ਹੁਣ ਅੱਜ ਉਦਘਾਟਨ ਆ ਜਿਹੜਾ ਅੱਜ ਹੋ ਰਿਹਾ ਹੈ ਤੇ ਹਿੰਦੂ ਜਗਤ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਬੜੀ ਖੁਸ਼ੀ ਦੀ ਲਹਿਰ ਹੈ ਔਰ ਇੱਦਾਂ ਕਿਹਾ ਜਾ ਰਿਹਾ ਕਿ 22 ਤਰੀਕ ਨੂੰ ਲੋਕ ਆਪਣੇ ਘਰਾਂ ਦੇ ਵਿੱਚ ਦੀਪਮਾਲਾ ਕਰਨਗੇ, ਆਤਿਸ਼ਬਾਜ਼ੀ ਕਰਨਗੇ, ਕਿਉਂਕਿ ਗ੍ਰੰਥਾਂ ਦੇ ਅਨੁਸਾਰ ਅਗਰ ਦੇਖੀਏ ਤਾਂ 22 ਤਰੀਕ ਜੋ ਕਿ ਜਿਹੜਾ ਦਿਨ ਬਣਦਾ ਉਸੇ ਦਿਨ ਹੀ ਸ਼੍ਰੀ ਰਾਮ ਦਾ ਰਾਜ ਤਿਲਕ ਹੈ ਜਿਹੜਾ ਹੋਇਆ ਸੀ। ਜਦੋਂ ਉਹ ਅਯੋਧਿਆ ਵਾਪਸ ਆਏ ਸੀ ਤਾਂ ਦੀਵਾਲੀ ਨੂੰ ਲੋਕਾਂ ਨੇ ਜਿਹੜੇ ਦੀਪ ਜਲਾਏ ਸੀ, ਤਾਂ ਉਸ ਤੋਂ ਬਾਅਦ ਉਹਨਾਂ ਦਾ ਰਾਜ ਤਿਲਕ ਹੈ ਜਿਹੜਾ ਇਸ ਦਿਨ ਵਿੱਚ ਹੋਇਆ ਸੀ। ਤਾਂ ਇਸੇ ਦਿਨ ਨੂੰ ਹੀ ਪ੍ਰਾਣ ਪ੍ਰਤਿਸ਼ਠਾ ਵਾਸਤੇ ਰੱਖਿਆ ਗਿਆ, ਇਸੇ ਦਿਨ ਹੀ ਜਿਹੜਾ ਉਦਘਾਟਨ ਹੈ ਜਿਹੜਾ ਰੱਖਿਆ ਗਿਆ। ਹਾਲਾਂਕਿ 5 ਤੋਂ 7 ਮਿੰਟ ਦਾ ਜਿਹੜਾ ਸ਼ੁਭ ਸਮੇਂ ਹੈ, ਲੇਕਿਨ ਮੈਂ ਸਮਝਦਾ ਕਿ ਉਸ ਸਮੇਂ ਦੇ ਵਿੱਚ ਜਿਹੜਾ ਹੈਗਾ ਪ੍ਰਾਣ ਪ੍ਰਤਿਸ਼ਠਾ ਜਿਹੜੀ ਹੈਗੀ ਆ ਪੂਰੀ ਹੋ ਜਾਏਗੀ। ਦੇਸ਼ ਦੇ ਹੀ ਨਹੀਂ, ਦੇਸ਼ ਤੋਂ ਬਾਹਰੋਂ ਵੀ ਕਈ ਜਿਹੜੇ ਹੈਗੇ ਦੇਸ਼ਾਂ ਦੇ ਵਿੱਚੋਂ ਚੀਫ ਗੈਸਟ ਜਿਹੜੇ ਸੱਦੇ ਨੇ ਔਰ ਇਤਿਹਾਸ ਦੇ ਵਿੱਚ ਇਹ ਪਹਿਲਾ ਉਦਘਾਟਨ ਹੋਏਗਾ ਜਿਸ ਦੀ ਚਰਚਾ ਜਿਹੜੀ ਪੂਰੇ ਦੇਸ਼ ਦੇ ਨਾਲ ਨਾਲ ਪੂਰੇ ਵਰਲਡ ਦੇ ਵਿੱਚ ਜਿਹੜੀ ਬਣੀ ਹੋਈ ਹੈ। ਕੈਮਰਾਮੈਨ ਮਨਦੀਪ ਦੇ ਨਾਲ ਵਿਸ਼ਾਲ ਸ਼ਾਰਦਾ, prime uday, ludhiana।